ਸਦਾ ਤੋਂ ਮਾਨਵ ਸੁਣ ਸੇਵਾ ਸ਼ਬਦ ਘਰੋਂ ਪਿਆ ਸਾਡਾ ਧਾਰੀ ਦਾ ਜੋ ਸ਼ਬਦ ਕਲਾ ਜਗਤ ਦਾ ਧਾਰੀ ਵਰਤਨ ਦੇ ਕਾਲ ਘੋਰ ਕਰਮ ਕਰਦਾ ਤੇ ਬਜੇ ਸੇ ਨਾਮ ਦਾ ਸਵਾ ਜੋ ਬਹੁਤ
ਉਦੋਂ ਕਿੱਥੇ ਸੀ? ਅੱਛਾ। ਅੱਛਾ। ਅੱਛਾ।
ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ, ਬੜਾ ਭਾਗਾਂ ਵਾਲਾ ਦਿਨ ਹੈ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਵੀ ਹੈ। ਗੁਰਦੁਆਰਾ ਸਾਹਿਬ ਬਾਬਾ ਬਕਾਲਾ ਸਾਹਿਬ ਵਿਖੇ ਪਾਤਸ਼ਾਹੀ ਨੌਵੀਂ, ਜਿੱਥੇ ਪਾਰਕਿੰਗ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜੋ ਆਪਣੇ ਜੋੜ ਮੇਲੇ ਦੌਰਾਨ ਨੀਂਹ ਪੱਥਰ ਰੱਖਿਆ ਗਿਆ ਸੀ, ਉਸ ਪਾਰਕਿੰਗ ਦਾ ਜਿਹੜਾ ਕਾਰਜ ਹੈ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਆਪ ਆ ਕੇ ਕਾਰਜ ਹੈ ਜਿਹੜਾ ਅੱਜ ਸ਼ੁਰੂ ਕਰਵਾਇਆ ਹੈ। ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਇਹ ਕਾਰਜ ਸੰਗਤਾਂ ਦੀ ਸਹੂਲਤ ਲਈ ਆ ਜਿਹੜਾ ਕਰਵਾਇਆ ਜਾ ਰਿਹਾ ਹੈ, ਇਹਦੇ ਵਿੱਚ ਆਪ ਵਰਤ ਕੇ ਆਪ ਸਹਾਈ ਹੋ ਕੇ ਵਧੀਆ ਤਰੀਕੇ ਦੇ ਨਾਲ ਇਹ ਜਿਹੜਾ ਕਾਰਜ ਹੈ ਛੇਤੀ ਸੰਪੂਰਨ ਹੋ ਜਾਵੇ ਤੇ ਕਾਰਜ ਦੇ ਦੌਰਾਨ, ਕਾਰ ਸੇਵਾ ਦੇ ਦੌਰਾਨ ਗੁਰੂ ਮਹਾਰਾਜ ਆਪ ਕਿਰਪਾ ਕਰਿਓ, ਮਸ਼ੀਨਰੀ ਤੇ ਅਤੇ ਸਾਰੇ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖਿਓ। ਬਾਬਾ ਭੋਲਾ ਸਿੰਘ ਜੀ ਜਿਹੜੇ ਸਿਹਤ ਪੱਖੋਂ ਢਿੱਲੇ ਨੇ, ਇਹਨਾਂ ਨੂੰ ਮਹਾਰਾਜ ਕਿਰਪਾ ਕਰਕੇ ਚੜ੍ਹਦੀ ਕਲਾ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।